ਜਿਹੜੇ ਸਮਾਰਟ ਕਾਰਡ ਆ ਨੈਸ਼ਨਲ ਫੂਡ ਸਕਿਉਰਟੀ ਐਕਟ ਦੀਨ ਬਣੇ ਹੋਏ ਉਹਦੇ ਵਿੱਚ ਜਦੋਂ ਕੋਈ ਇੱਕ ਲੜਕੀ ਵਿਆਹ ਕੇ ਦੂਜੀ ਤਾਂ ਚਲੀ ਜਾਂਦੀ ਆ ਵੀ ਉਹਦਾ ਨਾਂ ਉੱਥੋਂ ਕੱਟ ਕੇ ਜਿੱਥੇ ਸਹੁਰੇ ਨੇ ਉੱਥੇ ਦਰਜ ਕੀਤਾ ਜਾਵੇ ਮੰਤਰੀ ਸਾਹਿਬ ਦਾ ਜਵਾਬ ਆਇਆ ਕਿ ਜੇ ਉਹਦਾ ਰਾਸ਼ਨ ਕਾਰਡ ਬਣਿਆ ਉਹਦਾ ਦਰਜ ਕੀਤਾ ਜਾਂਦਾ ਪਰ ਮੰਤਰੀ ਸਾਹਿਬ ਤਾਂ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਮਾਦਰਾਂ ਨੇ ਹਜੇ ਕੋਈ ਪੋਰਟਲ ਨਹੀਂ ਖੁੱਲਿਆ ਜੀ ਦਰਜ ਨਹੀਂ ਕੀਤਾ ਜਾ ਰਿਹਾ ਦੂਜਾ ਸੈਕੰਡ ਸੀਗਾ ਕਿ ਜਿਹੜੇ ਨਵੇਂ ਬੱਚੇ ਜਨਮਦੇ ਆ ਜਨਮ ਹੁੰਦਾ ਬੱਚਿਆਂ ਦਾ ਜਿਨ੍ਹਾਂ ਦਾ ਰਾਸ਼ਨ ਕਾਰਡ ਹੀ ਬਣਿਆ ਹੋਇਆ ਸਮਾਰਟ ਕਾਰਡ ਉਹਨਾਂ ਦਾ ਨਾਮ ਦਰਜ ਨਹੀਂ ਹੋ ਰਿਹਾ ਪਿਛਲੇ ਲੰਬੇ ਸਮੇਂ ਤੋਂ ਉਹ ਡਿਸਕ੍ਰਿਮੀਨੇਸ਼ਨ ਆ ਜੀ ਉਹਨਾਂ ਨੂੰ ਰਾਸ਼ਨ ਤਾਂ ਛੱਡੋ ਜਿਹੜਾ ਨਹੀਂ ਮਿਲਦਾ ਹੀ ਮਿਲਦਾ ਜਿਹੜੀ ਉਹਨਾਂ ਨੂੰ ਸੇਹ ਸਹੂਲਤ ਮਿਲਦੀ ਆ 5 ਲੱਖ ਦਾ ਬੀਮਾ ਮਿਲਦਾਗਾ ਜਦੋਂ ਮਾਤਾ ਪਿਤਾ ਉਹਦੇ ਸਮਾਰਟ ਕਾਰਡ ਦੇ ਵਿੱਚ ਦਰਜਾ ਬੀਪੀਐਲ ਕਾਰਡ ਦੇ ਵਿੱਚ ਦਰਜਾ ਤੇ ਉਹ ਬੱਚਿਆਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਕੀਤੀ ਜਾ ਰਹੀ ਆ ਇਹਨੂੰ ਜਲਦੀ ਪੋਰਟਲ ਨੂੰ ਖੋਲ ਕੇ ਉਹ ਬੱਚਿਆਂ ਦੇ ਨਾਮ ਗਰੀਬਾਂ ਦੇ ਦਰਜ ਕੀਤੇ ਜਾਣ ਤੇ ਜਿਹੜੀ ਇੱਕ ਲੜਕੀ ਵਿਆਹ ਕੇ ਦੂਜੀ ਜਗ੍ਹਾ ਜਾਂਦੀ ਐ ਇਹਨਾਂ ਦੇ ਜਵਾਬ ਹਾਂ ਚਾ ਪਰ ਇਹ ਵੀ ਪੋਰਟਲ ਖੁੱਲਿਆ ਨਹੀਂ ਮੰਤਰੀ ਸਾਹਿਬ ਇਸ ਸੰਬੰਧੀ ਥੱਲੇ ਆਪਦੀ ਨਰੀ ਮંત્રી ਜੀ ਵੈਸੇ ਇਹ ਇਹ ਤਾਂ ਆਟੋਮੈਟਿਕਲੀ ਹੋ ਜਾਣਾ ਚਾਹੀਦਾ ਮੈਂ ਦੱਸਣਾ ਜੀ ਹਾਂ ਪਲੀਜ਼ ਮਾਨ ਸਪੀਕਰ ਸਾਹਿਬ ਮੈਂ ਸਾਰੇ ਸਦਨ ਦੇ ਧਿਆਨ ਚੀ ਕਰ ਲੈਣੀ ਚਾਹੁੰਦਾ ਕਿ ਅ ਦੋ ਇਸ਼ੂ ਹੈ ਇੱਕ ਤੇ ਹੈ ਜਿਹੜੀ ਲੜਕੀ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਪੇਕੇਆਂ ਤੋਂ ਉਹਦਾ ਰਾਸ਼ਨ ਕਾਰਡ ਜਦੋਂ ਜੀ ਚਾਵੇ ਆਪਣਾ ਰਾਸ਼ਨ ਕਾਰਡ ਆਪਣੇ ਪੇਕੇ ਪਿੰਡ ਤੋਂ ਕਢਵਾ ਕੇ ਤੇ ਉਹ ਸਹੁਰੇ ਪਰਿਵਾਰ ਦੇ ਰਾਸ਼ਨ ਕਾਰਡ 'ਚ ਆਪਣਾ ਨਾਮ ਦਰਜ ਕਰਾ ਸਕਦੀ ਹੈ ਪਰ ਇਹ ਜੋ ਸ਼ਰਤ ਇਹ ਆ ਵੀ ਉਹ ਸੋਹਰੇ ਪਰਿਵਾਰ ਦਾ ਰਾਸ਼ਨ ਕਾਰਡ ਬਣਿਆ ਹੋਵੇ। ਜੇ ਤੁਹਾਡੇ ਕੋ ਕੋਈ ਐਪਲੀਕੇਸ਼ਨ ਆ ਨੇ ਮੈਂ ਸਾਰੇ ਮੈਂਬਰ ਸਵਾਨਾ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ ਪੋਰਟਰ ਦਾ ਕੋਈ ਇਸ਼ੂ ਨਹੀਂ ਅਸੀਂ ਜਿੰਨੇ ਵੀ ਤੁਸੀਂ ਕਹੋਗੇ ਜੇ ਕੋਈ ਪੈਂਡਿੰਗ ਤੁਹਾਡੇ ਕੋ ਹੈਗਾ ਤੇ ਸਾਡੇ ਕੋਲ ਲਿਆਓ ਅਸੀਂ ਉਹ ਦਰਜ ਕਰਾ ਦੇਵਾਂਗੇ ਜਿਹੜੀਆਂ ਤਿਆਂ ਦਾ ਵਿਆਹ ਤੋਂ ਬਾਅਦ ਹੁੰਦਾ। ਜਿਹੜਾ ਹੈਗਾ ਛੋਟੇ ਬੱਚਿਆਂ ਦਾ। ਕਿਉਂਕਿ 2011 ਦੀ ਜਿਹੜੀ ਜਨਗਨਾ ਆ ਉਹਦੇ ਆਧਾਰ ਤੇ ਪੰਜਾਬ ਨੂੰ ਕੁੰਝਾ ਪ੍ਰਤੀਸ਼ਤ ਜਿਹੜਾ ਆ ਉਹ ਸਾਨੂੰ ਮਿਲਿਆ ਸੀਗਾ ਵੀ ਤੁਸੀਂ 1 ਕਰੋੜ 41 ਲੱਖ ਹੀ ਮਤਲਬ ਜਿਹੜੇ ਬੈਨੀਫੀਸ਼ੀਅਰ ਬਣਾ ਸਕਦੇ ਹੋ ਸੋ ਉਹ ਸਾਡੇ ਤੇ ਕੈਪ ਲਾਗੂ ਆ ਅਸੀਂ ਉਹ ਤੋਂ ਉਹਨੂੰ ਉਹਨੂੰ ਕਰਾਸ ਨਹੀਂ ਕਰ ਸਕਦੇ ਅਸੀਂ ਕਈ ਵਾਰ ਭਾਰਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ ਮਾਨਯੋਗ ਸੀਐਮ ਸਾਹਿਬ ਨੇ ਵੀ ਲੈਟਰ ਲਿਖਿਆ ਆ ਸੋ ਉਹ ਭਾਰਤ ਸਰਕਾਰ ਸਾਨੂੰ ਆਗਿਆ ਨਹੀਂ ਦੇ ਰੇ ਸੋ ਉਹ ਕਿਉਂਕਿ ਸਾਰੇ ਦੇਸ਼ ਦੇ ਅੰਦਰ ਹੈ ਉਹ ਇਹ ਗੱਲ ਕਹਿੰਦੇ ਜਿਹੜੀ ਨਵੀਂ ਹੁਣੀ ਸੈਂਸਸ ਹੋਣਾ ਉਹ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਨਾਲ ਸੀ ਉਹ ਮਤਲਬ ਆਪਣਾ ਆਗਿਆ ਦੇਵਾਂਗੇ ਸੋ ਇਹ ਸਾਡੀ ਸਟੇਟ ਗਵਰਨਮੈਂਟ ਦੀ ਮਜਬੂਰੀ ਹੈ ਜਿਹੜੇ ਦੂਜੇ ਆ ਕੁੜੀਆਂ ਦੇ ਵਿਆਹ ਹੋਣ ਤੋਂ ਬਾਅਦ ਉਹ ਮੈਂ ਦੱਸ ਦਿੱਤਾ ਜਦੋਂ ਮਰਜੀ ਲਿਆਓ ਜੇ ਕਿਸੇ ਦਾ ਕੋਈ ਪੈਂਡਿੰਗ ਆ ਉਹ ਮੈਂ ਜਿਹੜੇ ਲਈ ਕਰਵਾ ਦਿੰਦਾ ਜੀ ਠੀਕ ਹੈ ਬਨਵਾਲੀ ਸਾਹਿਬ ਜੀ ਸਪੀਕਰ ਸਾਹਿਬ ਬੇਨਤੀ ਆ ਕਿ ਇਹਦਾ ਨੋਟੀਫਿਕੇਸ਼ਨ ਮੰਤਰੀ ਸਾਹਿਬ ਨੂੰ ਕਹਿੰਦੇ ਜਾਰੀ ਕਰ ਦੇ ਨਹੀਂ ਦਰਜ ਹੋ ਰਿਹਾ ਜੀ ਮੈਂਬਰ ਸਾਹਿਬ ਹਨ ਵੀ ਸਹਿਮਤ ਹੋਣਗੇ ਲੜਕੀ ਨਾ ਘਟਾ ਕੇ ਉੱਥੇ ਜਾਣਾ ਚਾਹੁੰਦੀ ਆ ਤੁਸੀਂ ਬੈਠੋ ਮੈਂ ਮੈਂ ਇੱਕ ਗੱਲ ਦੱਸਦਾ ਇੱਕ ਮਿੰਟ ਤੁਹਾਡੀ ਨਹੀਂ ਤੁਹਾਡੀ हां गुड ब्रीडिंग बेर्तिए आके राਛੜ ਨਾ ਮਿਲੇ ਆਪਾਂ ਕਹਿੰਦਾ ਕਿ ਉਹਨੂੰ ਸਿਹਤ ਜਿਹੜੀ ਯੋਜਨਾ ਦੇ ਵਿੱਚ ਉਹਦੀ ਸਹੂਲਤ ਆ ਗਈ ਬੱਚੇ ਨੂੰ ਉਹ ਤਾਂ ਮਿਲ ਜਈ ਰਾਛਣਾ ਆਪਾਂ ਨਾ ਦੇਵਾਂਗੇ ਬਿਲਕੁਲ ਬੈਠੋ ਨਾ ਕਿਉਂ ਨਾ ਦੇਵਾਂਗੇ ਮੇਰਾ ਖਿਆਲ ਹੈ ਮੰਤਰੀ ਜੀ ਨੇ ਕਹਿ ਦਿੱਤਾ ਵੀ ਜਿਹੜੇ ਜਿਹੜੇ ਵੀ ਕੇਸ ਹੈਗੇ ਆ ਤੁਸੀਂ ਇਹਨਾਂ ਦੇ ਧਿਆਨ ਚ ਲਿਆਓ ਔਰ ਉਹਨਾਂ ਨੇ ਕੱਲੇ ਤੁਹਾਡੇ ਲਈ ਨਹੀਂ ਸਾਰੇ ਸਦਨ ਦੇ ਮਾਣਯੋਗ ਮੈਂਬਰ ਸਾਹਿਬਾਨ ਲਈ ਕਿਹਾ ਠੀਕ ਹੈ ਜੀ ਹਾਂ ਬੋਲਣਾ ਚਾਹੁੰਦੇ ਤੁਸੀਂ ਹਾਂ ਜੀ ਤੁਸੀਂ ਕੋਈ ਕਹਿਣਾ ਚਾਹੁੰਦੇ ਮੇਰੇ ਖਰੇ ਆ ਗਈ ਬਸ ਮੈਂ ਇਹੀ ਗੱਲ ਕਹਿਣੀ ਹੈ ਬੇਦੇ ਨਾਲ ਪੋਰਟਲ ਦਾ ਕੋਈ ਇਸ਼ੂ ਨਹੀਂ ਅਗਰ ਕੋਈ ਹੈਗੀ ਹੈ ਪੈਂਡਿੰਗ ਲੈਣ ਮੇਰੇ ਕੋਲ ਮੈਂ ਕਰਾ ਦੇਗਾ ਹਾਂਜੀ ਮਾਨ ਸਾਹਿਬ ਇਹਦੇ ਦੀ ਕਰਮਾ ਠੀਕ ਸਪੀਕਰ ਸਾਹਿਬ ਧੰਨਵਾਦ ਜੀ ਮੈਂ ਮਨਜੋਗ ਮੰਤਰੀ ਸਾਹਿਬ ਦੇ ਧਿਆਨ ਚ ਲੈਣਾ ਚਾਹੁੰਦੀ ਕਿ ਜਿਹੜੇ ਸਾਡੇ 1 ਕਰੋੜ 41 ਲੱਖ ਕਾਰਡ ਬਣੇ ਹੋਏ ਨੇ ਉਹਨਾਂ ਦੇ ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਆ ਉਹਨਾਂ ਦੇ ਨਾਮ ਐਡੀਸ਼ਨ ਨਹੀਂ ਹੋਏ ਜਦੋਂ ਤੋਂ ਹੀ ਕਾਰਡ ਬਣਨੇ ਸ਼ੁਰੂ ਹੋਏ ਅੱਜ ਤੱਕ ਮਤਲਬ 2007-08 ਤੋਂ ਲੈ ਕੇ ਅੱਜ ਤੱਕ ਐਡੀਸ਼ਨ ਨਹੀਂ ਹੋਈ ਬੱਚਿਆਂ ਦੀ ਉਹ ਕਾਰਡ ਨਵੇਂ ਨਹੀਂ ਬਣਨੇ ਸਰ ਉਹਨਾਂ ਦੇ ਜਿਹੜੇ ਕਾਰਡ ਬਣੇ ਹੋਏ ਉਹਦੇ ਵਿੱਚ ਐਡੀਸ਼ਨ ਹੋਈ ਹੈ ਹੋ ਰਹੀ ਹੈ ਜਿਹਦੇ ਕੋਈ ਮਤਲਬ ਪ੍ਰਪੋਜ਼ਲ ਨਹੀਂ ਹੈ ਜਿਹਦਾ ਕੋਈ ਸਬਦਾਨ ਨਹੀਂ ਹੈ ਉਹਦੀ ਮੈਂ ਗੱਲ ਕਰਦੇ ਤੇ ਮਾਨਯੋਗ ਬਨਵਾਲੀ ਸਾਹਿਬ ਨੇ ਵੀ ਉਹੀ ਗੱਲ ਕੀਤੀ ਕਿ ਬੱਚੇ 15-15 ਸਾਲ ਦੇ ਹੋਗੇ ਉਸ ਪਰਿਵਾਰ ਦੇ ਜਿਹਦਾ ਆਲਰੇਡੀ ਰਾਸ਼ਨ ਕਾਰਡ ਬਣਿਆ ਹੋਇਆ ਠੀਕ ਹੈ ਵੀਰ ਠੀਕ ਹੈ ਵੀਰ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਡਾਕਟਰ ਈਸ਼ਾਨ ਕੁਮਾਰ ਮਾਨਯੋਗ ਸਪੀਕਰ ਸਾਹਿਬ ਪ੍ਰਸ਼ਨ ਨੰਬਰ 1581 ਸਰਦਾਰ ਲਾਲਜੀਤ ਸਿੰਘ ਭੁੱਲੜ ਮਾਨਯੋਗ ਟਰਾਂਸਪੋਰਟ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਉਦਾਂ ਦੇ ਤੁਸੀਂ ਜ਼ੀਰੋ ਆਰ ਚ ਸਾਨੂੰ ਟਾਈਮ ਨਹੀਂ ਦਿੰਦੇ ਹੱਥ ਖੜਾ ਕਰੀਦਾ ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆਫ ਦਿ ਟਾਈਮ ਤੇ ਹੀ ਆਰੇ ਇਧਰ 94 ਬੈਠੇ ਇਹਨਾਂ ਦਾ ਕੋਈ ਕਸੂਰ ਨਹੀਂ ਜੀ ਇਹ ਵੀ ਸਾਡੇ ਮਿੱਤਰ ਨੇ ਭਰਾ ਨੇ ਇਹਨਾਂ ਨੂੰ ਬਲਾਓ ਜਰੂਰ ਇਹਨਾਂ ਨੂੰ ਵੀ ਬਲਾਓ ਪਰ ਇੰਨਾ 94 ਨੂੰ ਵੀ ਵਾਰੀ ਦਿਓ ਜਿਹੜੇ ਇਧਰਲੇ ਮੈਂਬਰ ਆ ਬੀਬੀਆਂ ਆ ਸਾਡੇ ਭਰਾ ਆ ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ ਉਹ ਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜੀਰੋ ਹਾਰ ਚਾ ਅਲੱਤੀ ਜੀ ਸਮਝਿਆ ਰੱਖਣਗੇ ਤੁਸੀਂ ਇਧਰ ਨਹੀਂ ਜੇ ਟਾਈਮ ਦਿੰਦੇ ਇਧਰ ਸਾਰੇ ਬੁਲਾ ਦਿੰਦੇ ਆ ਮੜਾ ਇਹ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ 3 ਨਾ ਚੋਂ 6 ਸਾਲਾਂ ਚ ਵਾਰੀ ਨਹੀਂ ਆਈ ਹੈਗੇ ਇਹੋ ਜਿਹੇ ਬੰਦੇ ਦੇਖੋ ਸੁੱਚੇ ਮੂੰਹ ਹੀ ਜਾਂਦੇ ਆ ਕਰ ਮੈਂ ਇੱਕ ਗੱਲ ਤੁਹਾਨੂੰ ਦੱਸੀ ਬੈਠੋ ਤੁਸੀਂ ਫਿਰ ਹਣ ਤੁਸੀਂ ਬੜੇ ਪਿਆਰੇ ਹੋ ਸਭ ਤੋਂ ਸਮਾਰਟ ਹੋ ਸੋਹਣੇ ਹੋ ਬਹਿ ਜਾ ਬਿਲਕੁਲ ਸਮਾਰਟ ਕਹਿ ਕੇ ਨਾ ਫਲੋਸ ਲੈਂਦੇ ਤੇ ਉਹ ਵਾਰੀ ਫੇਰ ਨਹੀਂ ਆਉਂਦੀ ਉਹ ਹੁਣ ਗੱਲ ਮੈਂ ਤੁਹਾਨੂੰ ਨਾ ਦੋ ਤਿੰਨ ਵਾਰ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਹੁਣ ਵੀ ਕੀਤਾ ਮੈਂ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ ਉਹ ਹੀ ਕਿਹਾ ਵੀ ਹੱਥ ਖੜਾ ਕਰਦੇ ਹੋ ਤੁਸੀਂ ਸੋਹਣੇ ਬੜੇ ਉਹ ਸੋਹਣੇ ਦੀ ਤੁਸੀਂ ਫਲੋਸ ਲੈਂਦੀ ਮਣ ਗੱਲ ਤਾਂ ਸੁਣ ਲਓ ਗੱਲ ਤਾਂ ਸੁਣ ਦੇਖੋ ਮੰਤਰੀ ਜੀ ਬੈਠੋ ਜਿਹੜੇ ਮਾਨਯੋਗ ਮੰਤਰੀ ਸੇਵਾ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਆ ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ ਦੂਜੀ ਗੱਲ ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਆਪੋਜੀਸ਼ਨ ਮਸਟ ਹੈਵ ਅ ਸੇ ਐਂਡ ਟ੍ਰੈਜਰੀ ਇਸ ਆਲਵੇਸ ਆਲਰੇਡੀ ਹੈਵਿੰਗ ਇਟਸ ਵੇ ਇੱਥੇ ਬੋਲਣਾ ਜਿਆਦਾ ਇੰਪੋਰਟੈਂਟ ਨਹੀਂ ਹੈ ਕੰਮ ਕਰਕੇ ਦਿਖਾਉਣਾ ਜਿਆਦਾ ਇੰਪੋਰਟੈਂਟ ਹੈ ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਦੱਸੋ ਪਲੀਜ਼ ਸਪੀਕਰ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹਏ ਨਹੀਂ ਕਿ ਆ ਪੀ ਇਹਨਾਂ ਨੂੰ ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ ਟਾਈਮ ਦਿਓ ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ ਜਦੋਂ ਇਹ ਭਰਾ ਸਾਡੇ ਵਾਕ ਆਊਟ ਕਰਕੇ ਚੱਲ ਜਾਂਦੇ ਆ ਵਾਕ ਆਊਟ ਕਰਕੇ ਚੱਲ ਗਏ ਜਦੋਂ 0R ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ ਫਿਰ ਟਾਈਮ ਇਹਨਾਂ ਨੂੰ ਪਹਿਲਾਂ ਜਿਹੜੇ ਆ 6-7 ਬੈਠੇ ਰਹਿੰਦੇ ਆ ਨਾ ਮੈਂ ਕਹਿੰਦਾ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ ਜਿਹੜੇ ਬਹਿ ਕੇ ਗਵਰਨਰ ਅਡਰੈਸ ਹੁੰਦੇ ਆ ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ ਸੁਣਦੇ ਆ ਉਹਨਾਂ ਨੂੰ ਟਾਈਮ ਵਾਧਾ ਦੇ ਦਿਆ ਕਰੋ ਪਰ ਥੋੜਾ ਜਿਹਾ ਪ੍ਰੋਟੋਕੋਲ ਨੂੰ ਆਪਾਂ ਇਹ ਇਹ ਹਮੇਸ਼ਾ ਵਿਚਾਰ ਕਰਦੇ ਰਹਿੰਦੇ ਨੇ ਬੜਾ ਕੀਮਤੀ ਸਮਾਂ ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ ਚਲੋ 0 0R ਚ ਸਾਨੂੰ ਦੇ ਦਿਓਗੇ ਟਾਈਮ ਤੈਨ ਬੈਠੋ ਯਾਰ ਜੋ ਸਾਡਾ ਟਾਈਮ ਬੰਦਾ ਇੱਧਰ ਚਿਰਾਂ ਮੇਂਦਾ 93 ਨੂੰ ਦੇ ਕੇ ਜੋ ਇਹਨਾਂ ਦਾ ਭਰਾਵਾ ਦਾ ਬੰਦਾ ਇਹਨਾਂ ਨੂੰ ਵੀ ਟਾਈਮ ਦਿਓ ਮਾਜੋਕ ਮੰਤਰੀ ਜੀ ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ ਪਲੀਜ਼ ਬੈਠੋ ਬੈਠੋ ਜੀ ਜਵਾਬ ਦਿਓ ਮੰਤਰੀ ਜਵਾਬ ਦਿਓ ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਚੱਲ ਗਿਆ ਮੈਂਬਰ ਸਾਹਿਬ ਕੋ ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦੇਣਾ ਜੀ ਡਾਕਟਰ ਇਸ਼ਾਨ ਕੁਮਾਰ ਦੀ ਕੋਈ ਸਪਲੀਮੈਂਟਰੀ ਹੈ ਜੀ ਜੀ ਮੇਰੇ ਕੋਲ ਹਲੇ ਜਵਾਬ ਨਹੀਂ ਆਇਆ ਇਸ ਕਰਕੇ ਮੈਂ ਸਪਲੀਮੈਂਟਰੀ ਤੁਸੀਂ ਜਿਵੇਂ ਆ ਪੜਦੇ ਹੋ ਜਵਾਬ ਆਪਣਾ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਚੱਪੇਵਾਲਾ ਕਿਤੇ ਪੇਂਟ ਪੈਂਦੇ ਆ ਆਦਮਪੁਰ ਤੋਂ ਚੰਡੀਗੜ੍ਹ ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ ਗੜ੍ਹਸ਼ੰਕਰ ਚੱਪੇਵਾਲ ਦੇ ਤਿੰਨ ਟ੍ਰਿਪ ਚਲਾਏ ਜਾ ਰਹੇ ਆ ਜੀ ਲੁਧਿਆਣਾ ਤੋਂ ਸ਼ਾਤਲਾਈ ਵਾਇਆ ਨਵਾਂ ਸ਼ਹਿਰ ਗੜ੍ਹਸ਼ੰਕਰ ਮਹਿਲਪੁਰ ਜੇਜੋ ਦੇ ਇੱਕ ਟ੍ਰਿਪ ਚੱਲਦਾ ਆ ਫਗਵਾੜਾ ਤੋਂ ਮਹਿਲਪੁਰ ਵਾਇਆ ਪਾ ਪਾਸਤਾ ਭਾਮ ਬਾੜੀਆਂ ਰੂਟ ਦੇ ਦੋ ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ ਇਹ ਦੇ ਦੇਣ ਜੀ ਅਸੀਂ ਵਾਇਬਿਲਿਟੀ ਵੇਖ ਕੇ ਉਧਰ ਵੀ ਬੱਸਾਂ ਚਲਾ ਦੇਾਂਗੇ ਵੈਰੀ ਗੁੱਡ ਥੈਂਕ ਯੂ ਡਾਕਟਰ ਸਾਹਿਬ ਹੈ ਕੋਈ ਸਪਲੀਮੈਂਟਰੀ ਸਪੀਕਰ ਸਾਹਿਬ ਕੁਝ ਬੱਸਾਂ ਨੇ ਜਿਸ ਤਰ੍ਹਾਂ ਫਗਵਾੜੇ ਤੋਂ ਮਾਲਪੁਰ ਵਾਲੀ ਜੋ ਬੱਸ ਚੱਲਦੀ ਹੈ ਆਪ ਜੀ ਦੇ ਰਾਹੀਂ ਮੈਂ ਮੰਤਰੀ ਸਾਹਿਬ ਤੋਂ ਇਹੀ ਪੁੱਛਣਾ ਚਾਹਨਾ ਕਿ ਉਹਦੇ ਕਈ ਜੋ ਟਾਈਮ ਨੇ ਜਿੱਦਾਂ ਸਵੇਰੇ 7 ਵਜੇ ਤੇ 7:30 ਵਜੇ ਵਾਲੀ ਜੋ ਰੂਟ ਹੈ ਉਹ ਬੱਸਾਂ ਵੀ ਬਹੁਤ ਜਲਦੀ ਚਲਵਾਇਆ ਜਾਣ ਤੇ ਇੱਕ ਟਾਈਮ ਲਾਈਨ ਦਿੱਤੀ ਜਾਵੇ ਕਿ ਕਦੋਂ ਬਸਾਂ ਸ਼ੁਰੂ ਕੀਤੀਆਂ ਜਾਣੀਆਂ ਮੰਤਰੀ ਜੀ ਕੋਈ ਟਾਈਮ ਲਾਈਨ ਹੈ ਬਾਜੋ ਸਪੀਕਰ ਸਾਹਿਬ ਇਹ ਚੈੱਕ ਕਰਵਾਇਆ ਜੀ ਜਿਹੜਾ ਇਹਨਾਂ ਰੂਟ ਕਿਹਾ ਉੱਥੇ ਪਹਿਲਾਂ ਪਰਮਿਟ ਨਹੀਂ ਸੀ ਕੋਈ ਵੀ ਹੈਗਾ ਕੋਈ ਬਸ ਨਹੀਂ ਚੱਲਦੀ ਇਹ ਮੈਨੂੰ ਮਿਲ ਲੈਣਾ ਦੇ ਦੇਣਾ ਐਪਲੀਕੇਸ਼ਨ ਜਿੱਥੇ-ਜਿੱਥੇ ਲੋੜ ਆ ਆਪਾਂ ਵਾਇਬਿਲਟੀ ਵੇਖ ਕੇ ਚਲਵਾ ਦਾਂਗੇ ਥੈਂਕ ਯੂ ਹਾਂਜੀ ਅਸ਼wini ਜੀ ਸਪੀਕਰ ਸਾਹਿਬ ਮੈਂ ਮੰਤਰੀ ਜੀ ਦੇ ਧਿਆਨ ਚ ਲਿਆਉਣਾ ਚਾਹਨਾ ਕਿ ਕੋਵਿਡ ਤੋਂ ਬਾਅਦ ਪਠਾਨਕੋਟ ਮੰਗਲਪੁਰ ਗਿਆਲਾ ਗੁੜਾ ਤੇ ਮੀਰਥਲ ਤੱਕ ਬੱਸ ਜਿਹੜੀ ਉਹ ਬੰਦ ਹੋਈ ਪਈ ਹੈ। ਅਨੇਕ ਵਾਰ ਦੱਸਣ ਤੋਂ ਬਾਅਦ ਵੀ ਨਹੀਂ ਚੱਲੀ ਉਹਦੇ ਨਾਲ ਕਾਰਨ ਕੀ ਹੈ ਕਿ ਉਹ ਪਿੰਡਾਂ ਦੇ ਲੋਕੀ ਬੱਚੇ ਜਿਹੜੇ ਐ ਸਵੇਰੇ ਪਠਾਨਕੋਟ ਸਕੂਲਾਂ 'ਚ ਪੜਨ ਆਉਂਦੇ ਨੇ। ਇਹ ਕੋਈ ਪ੍ਰਾਈਵੇਟ ਬਾਤ ਚੱਲਦੀ ਪਈ ਹੈ ਜਿਹਦੇ ਜਿਹੜੀ ਆਪਣੀ ਧੰਦਲੀ ਕਰ ਰਹੀ ਹੈ। ਮੇਰਾ ਆਪ ਜੀ ਦੇ ਸਪੀਕਰ ਜੀ ਦੇ ਮਾਧਿਅਮ ਨਾਲ ਆਪ ਜੀ ਇਹ ਬੇਨਤੀ ਹੈ ਕਿ ਉਸ ਰੂਟ ਨੂੰ ਚਾਲੂ ਕਰਕੇ ਉਹ ਬੱਸ ਚਲਾਈ ਜਾਏ। ਥੈਂਕ ਯੂ ਇਹ ਵੱਖਰਾ ਸਵਾਲ ਬਣਦਾ ਜੀ। ਥੈਂਕ ਯੂ। ਔਰ ਕੋਈ ਗੱਲ ਨਹੀਂ ਉਹ ਦੇਣਾ ਚਾਹੁੰਦੇ ਤਾਂ ਬਿਲਕੁਲ ਹਾਂ ਟਿਕਟਾਂ ਚਲਾ ਦੇਗੇ ਚਲਾ ਦੇ ਠੀਕ ਥੈਂਕ ਯੂ ਥੈਂਕ ਯੂ ਥੈਂਕ ਯੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਵਾਬ ਦੇਣ ਲਈ ਸਮਾਂ ਬਰਾਇਆ ਗਿਆ ਠੀਕ ਸ਼੍ਰੀ ਜਗਦੀਪ ਸਿੰਘ ਕੰਬੋਜ ਗੋਲਡੀ ਕੁਐਸਚਨ ਨੰਬਰ 1576 ਸਰਦਾਰ ਭਜਨ ਸਿੰਘ ਲੋਕ ਨਿਰਮਾਣ ਮੰਤਰੀ ਮਾਨਯੋਗ ਸਪੀਕਰ ਸਾਹਿਬ ਇਸ ਸਵਾਲ ਦਾ ਜਵਾਬ ਹਾਂ ਦੇ ਵਿੱਚ ਹੈ ਜੀ ਫਿਰੋਜ਼ਪੁਰ ਫਾਜ਼ਿਲਕਾਰ ਰੋਡ ਜਿਹੜੀ ਬਕੋਤੋਂ ਉਤਾਰ ਤੋਂ ਫਾਜ਼ਿਲਕਾ ਫਰੀਦਕੋਟ ਰੋਡ ਸ਼ਹੀਦឧਦਮ ਸਿੰਘ ਮਾਰਗ ਬਾਈਪਾਸ ਬਣਾਉਣ ਦੀ ਪ੍ਰਸ਼ਾਸਕੀ ਪ੍ਰਵਾਨਗੀ ਜਿਹੜੀ ਅੱਜ ਸਕੱਤਰ ਪੰਜਾਬ ਮੰਡੀ ਬੋਰਡ ਦੁਆਰਾ ਮਿਤੀ 11 ਮਾਰਚ 2025 ਨੂੰ 13 ਕਰੋੜ 28 ਲੱਖ 70 ਹਜ਼ਾਰ ਰੁਪਏ ਦੀ ਵਿਭਾਗ ਨੂੰ ਜਾਰੀ ਕਰ ਦਿੱਤੀ ਗਈ ਹੈ ਜੀ ਇਹ ਛੜਕ ਫਿਰੋਜ਼ਪੁਰ ਫਾਜ਼ਿਲਕਾਰ ਰੋਡ ਆ ਨਯਾਬ ਦੇ ਨਾਲ ਨਾਲ ਬਣੇਗੀ ਕੋਲਲ ਬਾਈਏ ਦੀ 9 ਕਿਲੋਮੀਟਰ ਆ ਜੀ ਚੌੜਾਈ 18 ਫੋਟਾ ਇਹ ਛੱਡ ਕੇ ਜਲਾਲਾਬਾਦ ਸ਼ਹਿਰ ਲਈ ਬਾਈਪਾਸ ਦਾ ਕੰਮ ਕਰੇਗੀ ਅਤੇ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਤੋਂ निजात ਕਾਉਣ ਲਈ ਮਦਦ ਕਰੇਗੀ